ਆ ਪਿੰਡ ਦੇ ਵਿੱਚ ਵੜਨ ਤੋਂ ਪਹਿਲਾਂ ਤੁਸੀਂ ਇਸ ਖਬਰ ਨੂੰ ਜ਼ਰਾ ਧਿਆਨ ਨਾਲ ਦੇਖ ਲਿਓ ਤੇ ਉਹ ਲੋਕ ਸੁਚੇਤ ਜ਼ਰੂਰ ਹੋਣ ਜਿਸ ਨੂੰ ਲੈ ਕੇ ਪੰਚਾਇਤਾਂ ਨੇ ਇਹ ਮਤਾ ਪਾਸ ਕੀਤਾ ਹੈ। ਨਾਭਾ ਦੇ ਪਿੰਡ ਲਵਾਣਾ ਟੇਕੂ ਦੇ ਵਿੱਚ ਨੌਜਵਾਨ ਖੁਸ਼ਪ੍ਰੀਤ ਦੀ ਓਵਰਡੋਜ਼ ਦੇ ਨਾਲ ਮੌਤ ਹੋਈ। ਪਿੰਡ ਵਾਸੀਆਂ ਦੇ ਵੱਲੋਂ ਇਕੱਤੀ ਮੈਂਬਰੀ ਕਮੇਟੀ ਬਣਾਈ ਗਈ ਸੀ, ਜਿਨ੍ਹਾਂ ਦਾ ਜ਼ਿੰਮਾ ਪਿੰਡ ਦੇ ਵਿੱਚੋਂ ਨਸ਼ਾ ਖਤਮ ਕਰਨ ਦਾ ਸੀ। ਇਸ ਮਸਲੇ ਨੂੰ ਲੈ ਕੇ ਜਿਸ ਦਾ ਅਸਰ ਆਇਆ ਕਿ ਹੁਣ ਤਿੰਨ ਪਿੰਡਾਂ ਦੀ ਪੰਚਾਇਤ ਦੇ ਵੱਲੋਂ ਫੈਸਲਾ ਲਿਆ ਗਿਆ ਅਤੇ ਉਹਨਾਂ ਦੇ ਵੱਲੋਂ ਕਿਹਾ ਗਿਆ ਕਿ ਕਿਸੇ ਨੂੰ ਵੀ ਪਿੰਡ ਦੇ ਵਿੱਚ ਨਸ਼ਾ ਵੇਚਣ ਨਹੀਂ ਦਿੱਤਾ ਜਾਵੇਗਾ। ਉਹਨਾਂ ਦੇ ਪਿੰਡ ਦੇ ਵਿੱਚ ਵੱਡੀ ਗਿਣਤੀ ਵਿੱਚ ਨੌਜਵਾਨ ਨਸ਼ਾ ਕਰ ਰਹੇ ਤੇ ਨਾਲ ਹੀ ਲੱਗਦੇ ਪਿੰਡਾਂ ਵਿੱਚੋਂ ਨਸ਼ਾ ਲਿਆ ਕੇ ਵੇਚਿਆ ਜਾ ਰਿਹਾ ਸੀ, ਜਿਸ ਨੂੰ ਲੈ ਕੇ ਹੀ ਕਮੇਟੀ ਬਣਾਈ ਗਈ ਸੀ ਤੇ ਹੁਣ ਪੁਲਿਸ ਦਾ ਵੀ ਸਾਥ ਮਿਲਿਆ।
ਅਸੀਂ ਡੀ ਐਸ ਪੀ ਸਾਹਿਬ ਮਨਦੀਪ ਕੌਰ ਚੀਮਾ ਜੀ ਦਾ ਬਹੁਤ ਬਹੁਤ ਧੰਨਵਾਦ ਕਰਦੇ ਹਾਂ, ਜਿਨ੍ਹਾਂ ਨੇ ਸਾਡੇ, ਜਿਵੇਂ ਕਿ ਕੱਲ੍ਹ ਅਸੀਂ ਸਾਡੇ ਪਿੰਡ 'ਚ ਇਕੱਤੀ ਮੈਂਬਰੀ ਕਮੇਟੀ ਬਣਾਈ ਤੀ ਅਤੇ ਉਹਨਾਂ ਦੀ ਅਸੀਂ ਆਪਣੇ ਖਬਰ ਲਈ ਤਾਂ ਖਬਰ ਉਹ ਰਾਤੋਂ ਰਾਤ ਸਾਰੇ ਪਹੁੰਚ ਗਈ ਅਤੇ ਅੱਜ madam Mandeep Kaur D S P Nabha ਸਾਡੇ ਵਿਚਕਾਰ ਆਏ ਅਤੇ ਸਾਨੂੰ ਹੱਲਾਸ਼ੇਰੀ ਦੇ ਕੇ ਗਏ ਅਤੇ ਸਾਨੂੰ ਕਿਹਾ ਵੀ ਜੋ ਵੇਚਦਾ ਸਾਨੂੰ ਉਹਨਾਂ ਦੇ ਕੰਟੈਕਟ ਨੰਬਰ ਦਿਓ, ਕਿੱਥੇ ਵੇਚਦੇ ਨੇ, ਕਿੱਥੇ ਫੜਾ ਕੇ ਜਾਂਦੇ ਨੇ, ਜਾਂ ਜਿਹੜੇ ਪੀਂਦੇ ਨੇ ਮਰੀਜ਼ ਨੇ ਮੁੰਡੇ, ਉਹਨਾਂ ਨੂੰ ਸਾਡੇ ਸਾਥ ਨਾਲ, ਉਹਨਾਂ ਦੇ ਮਾਂ ਬਾਪਾਂ ਦੇ ਸਾਥ ਨਾਲ ਐਡਮਿਟ ਕਰਾਓ। ਪ- ਪੰਜਾਬ ਸਰਕਾਰ ਉਹਨਾਂ ਨੂੰ ਐਡਮਿਟ ਕਰਨ ਵਾਸਤੇ ਮੈਂ ਰਜਿੰਦਰਾ ਹਸਪਤਾਲ ਅਤੇ ਹੋਰ ਕਈ ਹਸਪਤਾਲ ਦੇ ਰਹੀ ਆ।
ਕੀ ਕਹਿਣਾ ਚਾਹੂੰਗਾ, ਇਹ ਕਮੇਟੀ ਬਣ ਗਈ ਲਵਾਣਾ ਕਰਮੂ 'ਚ ਜਾਂ ਟੇਕੂ 'ਚ ਬਣ ਗਈ, ਇਕੱਠੀ ਕਮੇਟੀ ਬਣ ਗਈ, ਹੋਰ ਪਿੰਡਾਂ ਨੂੰ ਵੀ ਇੱਦਾਂ ਦਾ ਉਪਰਾਲਾ ਕਰਨਾ ਚਾਹੀਦਾ?
ਹਾਂ, ਜਿਵੇਂ ਸਾਡੇ ਪਿੰਡ ਦੇ ਲਵਾਣਾ ਕਰਮੂ ਟੇਕੂ ਮਾਡਲ ਟਾਊਨ ਨੇ ਸਾਥ ਦਿੱਤਾ, ਅਸੀਂ ਸਾਰੇ ਪਿੰਡ ਦਾ ਬਹੁਤ ਬਹੁਤ ਧੰਨਵਾਦ ਕਰਦੇ ਹਾਂ। ਸਾਰਾ ਪਿੰਡ ਸਾਡੇ ਨਾਲ ਖੜ੍ਹਾ। ਅਸੀਂ ਹਰ ਪਿੰਡਾਂ ਨੂੰ ਇਹ ਗੱਲ ਕਹਿਣਾ ਚਾਹੁੰਦੇ ਹਾਂ ਵੀ ਸਾਰੇ ਪਿੰਡ ਦੇ ਸਾਰੇ ਪਿੰਡ ਆਪਦੇ ਆਪਦੇ ਪਿੰਡਾਂ ਦੇ ਵਿੱਚ ਇੱਕ ਕਮੇਟੀ ਬਣਾਉਣ, ਉਹ ਕਮੇਟੀ ਜਿਵੇਂ ਬਣਾ ਕੇ ਕਮੇਟੀ ਦੇ ਵਧੀਆ ਤੌਰ 'ਤੇ ਕੰਮ ਕਰਨ, ਵੀ ਜਿਹੜਾ ਦੇਣ ਵੇਚਣ ਆਉਂਦਾ ਉਹਨੂੰ ਫੜ ਕੇ ਪੁਲਿਸ ਨੂੰ ਦੇਣ, ਜਾਂ ਜਿਹੜੇ ਪੀਂਦੇ ਨੇ ਉਹਨਾਂ ਦਾ ਟਰੀਟਮੈਂਟ ਕਰਾਉਣ।
ਇਹ ਬਹੁਤ ਵਧੀਆ ਸਾਨੂੰ ਪ੍ਰਸ਼ਾਸਨ ਦਾ ਸਾਥ ਮਿਲ ਰਿਹਾ ਜੀ। ਆਪਣੇ ਡਿਪਟੀ ਮੈਡਮ ਆਏ ਨੇ, ਚੌਂਕੀ ਇੰਚਾਰਜ ਜੀ, ਸਾਲਾ ਸਾਰਾ ਪੁ- ਪੁਲਿਸ ਪ੍ਰਸ਼ਾਸਨ ਅਤੇ ਆਪਣੇ ਤਿੰਨੇ ਚਾਰੇ ਨਗਰਾਂ ਨੇ ਰਲ ਕੇ ਜੀ ਕਮੇਟੀ ਬਣਾਈ ਆ ਨਸ਼ੇ ਖਿਲਾਫ ਜੀ। ਬਹੁਤ ਬੁਰੀ ਹਾਲਤ ਆ, ਸਾਡੇ ਕਈ ਨੌਜਵਾਨਾਂ ਦੀ ਮੌਤ ਹੋ ਗਈ ਜੀ ਇਹ ਨਸ਼ੇ ਕਰਕੇ। ਅਤੇ ਉਹ 'ਤੇ ਆਪਦਾ ਆਪਦਾ ਪਿੰਡ ਜੀ ਸਭ ਨੂੰ ਆਪ ਸਾਂਭਣਾ ਪਊ ਤਾਂ ਕੋਈ ਠੱਲਰ ਪਊ ਜਾ ਕੇ। ਬਹੁਤ ਜ਼ਿਆਦਾ ਬੁਰੀ ਹਾਲਤ ਆ। ਪੁਲਿਸ ਪ੍ਰਸ਼ਾਸਨ ਸਾਡਾ ਪੂਰਾ ਸਾਥ ਦੇ ਰਿਹਾ ਅਤੇ ਸਾਰੀਆਂ ਪੰਚਾਇਤਾਂ ਸਾਥ ਦੇ ਰਹੀਆਂ ਨੇ ਜੀ। ਅਤੇ ਇੱਕ ਗੱਲ ਇਹ ਹੈ ਜੀ, ਜਦੋਂ ਕੋਈ ਬੱਚਾ ਆਪਦਾ ਨਵਾਂ ਨਵਾਂ ਲੱਗਦਾ, ਮਾਂ ਬਾਪਾਂ ਨੂੰ ਨਹੀਂ ਪਤਾ ਹੁੰਦਾ ਜੀ ਇਹ ਗੱਲ ਦਾ। ਉਹ ਕੋਈ ਭੈਣ ਭਾਈ ਦੱਸਦਾ ਜਦ ਮਾਂ ਬਾਪ ਗੁੱਸਾ ਕਰਦਾ ਵੀ ਕਿਉਂ ਕਹਿੰਦੇ ਹੋ ਸਾਡੇ ਬੱਚੇ ਨੂੰ। ਕਦੇ ਵੀ ਇਹ ਗੱਲ ਦਾ ਗੁੱਸਾ ਨਾ ਕਰੋ ਜੀ, ਸਮਾਂ ਉਹਦਾ ਧੰਨਵਾਦ ਕਰੋ। ਜਾਨੂੰ ਫਿਰ ਘਰਦਿਆਂ ਨੂੰ ਪਤਾ ਲੱਗਦਾ, ਜਾਨੂੰ ਗੱਲ ਬਹੁਤ ਦੂਰ ਵਗ ਜਾਂਦੀ ਹੈ ਜੀ। ਜੇ ਕੋਈ ਆਪਣਾ ਭੈਣ ਭਾਈ ਚਾਹੇ ਬੈਰੀ ਦਾ ਬੱਚਾ ਜੀ, ਉਹਦੇ ਜੇ ਆਪਾਂ ਨੂੰ ਕੋਈ ਗੱਲ ਪਤਾ ਲੱਗਦੀ ਹੈ ਤਾਂ ਉਹਲਾ ਨਾ ਰੱਖੋ, ਉਹਦੇ ਘਰੇ ਦੱਸੋ ਵੀ ਇਹ ਮਾੜੀ ਸੰਗਤ 'ਚ ਬਹਿੰਦਾ, ਤਾਂ ਜਾ ਕੇ ਕੋਈ ਮਾੜਾ ਮੋਟਾ ਠੱਲਰ ਪਊ ਜੀ। ਬਹੁਤ ਜ਼ਿਆਦਾ ਬੁਰੀ ਹਾਲਤ ਆ ਨਹੀਂ ਜੀ।
ਬਹੁਤ ਨੌਜਵਾਨਾਂ ਦਾ ਧੰਨਵਾਦ ਆ, ਸਾਰੇ ਨੌਜਵਾਨਾਂ ਨੇ ਰਲ ਕੇ ਜੀ ਕਮੇਟੀ ਬਣਾਈ ਆ। ਅਸੀਂ ਪੰਚਾਇਤਾਂ ਵੱਲੋਂ ਪੂਰਾ ਸਾਥ ਦੇਵਾਂਗੇ ਜੀ ਇਹਨਾਂ ਦਾ, ਜਿੱਥੇ ਵੀ ਲੋੜ ਹੋ ਤੇ ਪੁਲਿਸ ਪ੍ਰਸ਼ਾਸਨ ਦੀ। ਮੈਡਮ ਮਨਦੀਪ ਕੌਰ ਆਏ ਨੇ, ਉਹਨਾਂ ਦਾ ਸਾਨੂੰ ਬਹੁਤ ਸਹਿਯੋਗ ਆ ਜੀ।
ਕੱਲ੍ਹ ਸਾਨੇ ਕਮੇਟੀ ਬਣਾਈ ਸੀ ਜੀ ਇਕੱਤੀ ਮੈਂਬਰੀ। ਸਾਡੇ ਪੱਤਰਕਾਰ ਨੇ ਖਬਰ ਲਾਈ, ਖਬਰ ਦਾ ਅਸਰ ਹੋਇਆ ਜੀ, ਪ੍ਰਸ਼ਾਸਨ ਆਇਆ ਸਾਡੇ ਕੋਲੇ, ਮੈਡਮ I D S P. ਜਿਹੜੀ ਸਰਕਾਰ ਦੀ ਨਸ਼ਿਆਂ ਵਿਰੁੱਧ ਮੁਹਿੰਮ ਚਲਾਈ ਹੋਈ ਆ, ਉਹਦੇ ਤਹਿਤ ਸਾਡੇ ਨਾਲ ਗੱਲਬਾਤ ਕਰੀ। ਅਸੀਂ ਮੈਡਮ ਨੂੰ ਦੱਸਿਆ ਵੀ ਨਸ਼ਾ ਉਰੇ ਮੁੰਡੇ ਕਰਦੇ ਨੇ ਬਹੁਤ ਜ਼ਿਆਦਾ, ਵੀ ਜਿਹੜੇ ਬੇ- ਦੇਣ ਆਉਂਦੇ ਨੇ ਉਹਨਾਂ 'ਤੇ ਤੁਸੀਂ ਕਾਰਵਾਈ ਕਰੋ। ਜਗ੍ਹਾ ਦੱਸੀ ਸੀ ਉਹਨਾਂ ਨੂੰ ਵੀ ਇੱਥੇ ਇੱਥੇ ਆਉਂਦੇ ਨੇ। ਉਹ ਕਹਿੰਦੇ ਕਰਾਂਗੇ, ਅਸੀਂ ਤੁਹਾਡੇ ਨਾਲ ਆ, ਸਹਿਯੋਗ ਅਸੀਂ ਵੀ ਕਰਾਂਗੇ, ਤੁਸੀਂ ਵੀ ਕਰੋ ਸਹਿਯੋਗ। ਅਤੇ ਆਪਣਾ ਕੁਛ ਨਾਭੇ ਜਗ੍ਹਾ ਨੇ, ਉਹਨਾਂ ਨੂੰ ਮੈਨੂੰ ਦੱਸਿਆ ਮੁੰਡਿਆਂ ਨੇ ਵੀ ਉੱਥੇ ਉੱਥੇ ਨਸ਼ਾ ਵਿਕਦਾ ਆ, ਕਰਨ ਜਾਂਦੇ ਨੇ। ਉਹਦੇ ਸੰਬੰਧ ਵਿੱਚ ਸਹਿਯੋਗ ਕਰਿਆ ਮੈਡਮ ਨੇ ਸਾਡਾ ਬਹੁਤ, ਅਤੇ ਅਸੀਂ ਪਿੰਡ ਵੱਲੋਂ ਸਾਰੇ ਜਣਿਆਂ ਨੇ ਰਲ ਕੇ ਇੱਕ ਗਰੁੱਪ ਬਣਾਇਆ WhatsApp, ਉਹਦੇ ਵਿੱਚ ਬੰਦੇ ਜੋੜੇ ਨੇ ਅਸੀਂ ਵੀ ਜੇ ਕੋਈ ਨਸ਼ਾ ਕਰਦਾ ਜਾਂ ਕੋਈ ਦੇਣ ਆਉਂਦਾ, ਇੱਕ ਦੂਜੇ ਨੂੰ ਮੈਸੇਜ ਲਾਵੋ, ਉੱਥੋਂ ਉਹਨਾਂ ਨੂੰ ਭਜਾਵੋ, ਪ੍ਰਸ਼ਾਸਨ ਨੂੰ ਦੱਸੋ, ਪ੍ਰਸ਼ਾਸਨ ਆਪਣਾ ਸਾਥ ਦੇਊਗਾ। ਪਿੰਡੋਂ ਅਸੀਂ ਹੋਰ ਪਿੰਡਾਂ ਨੂੰ ਵੀ ਅਪੀਲ ਕਰਦੇ ਹਾਂ ਇਹ ਗੱਲ ਵੀ ਤੁਸੀਂ ਵੀ ਇਸ ਤਰ੍ਹਾਂ ਕਮੇਟੀਆਂ ਬਣਾਵੋ, ਆਪਾਂ ਨਸ਼ੇ ਨੂੰ ਜੜ੍ਹ ਨੂੰ ਖਤਮ ਕਰੀਏ, ਆਉਣ ਵਾਲੀ ਪੀੜ੍ਹੀ ਬਚ ਜਾਵੇ ਆਪਣੀ, ਕੋਈ ਨਵਾਂ ਨਾ ਲੱਗੇ। ਜਿਹੜਾ ਪੁਰਾਣਾ ਲੱਗਿਆ ਹੋਇਆ, ਪੁਰਾਣਾ ਮੁੰਡਾ ਲੱਗਿਆ ਹੋਇਆ, ਉਹਨੂੰ ਦਵਾਈ ਦਵਾਵਾਂਗੇ ਆਪਾਂ, ਹੋਰ ਉਪਰਾਲਾ ਹੋਊ ਕੋਈ, ਉਹਨੂੰ ਲੋੜ ਹੋਊਗੀ ਉਸ ਤਰ੍ਹਾਂ ਦੀ, ਉਹ ਆਪਾਂ ਕਰਾਂਗੇ ਅਸੀਂ।
ਕਮੇਟੀ ਬਣਨ ਤੋਂ ਬਾਅਦ ਵੀ ਕੋਈ ਅਸਰ ਪਿਆ ਕਿਸੇ ਨੂੰ?
ਆਸਰ ਕੱਲ੍ਹ ਇੱਕ ਮੁੰਡਾ ਸਾਡੇ ਨਾਲ, ਜੇ ਅਸੀਂ ਕਮੇਟੀ ਬਣਾ ਰਹੇ ਤੇ, ਉਹ ਕਹਿੰਦਾ ਵੀ ਮੈਂ ਨਸ਼ਾ ਛੱਡਦਾ। ਮੈਨੂੰ ਅਸੀਂ ਕਿਹਾ ਤੈਨੂੰ ਦਵਾਈ ਦਵਾਵਾਂਗੇ। ਇੱਕ ਦੋ ਮੁੰਡੇ ਕਰਦੇ ਸੀ, ਘਰੇ ਵੀ ਜਾ ਕੇ ਉਹਨਾਂ ਦੇ ਉਹਨਾਂ ਨੂੰ ਬੇਨਤੀ ਕਰਕੇ ਆਏ ਵੀ ਤੁਸੀਂ ਕਰੋ ਨਾ ਨਸ਼ਾ, ਜੇ ਨਸ਼ੇ ਵਾਲਾ ਕੋਈ ਆਉਂਦਾ ਸਾਨੂੰ ਦੱਸੋ, ਤੁਹਾਡੇ ਕੋਲੇ ਇੱਥੇ ਬੈਠੋ, ਇਕੱਠ ਨਾ ਕਰੋ। ਅਤੇ ਹੁਣ ਜਿਵੇਂ ਇੱਥੇ ਆਪਾਂ ਖੜ੍ਹੇ ਹਾਂ ਜਗ੍ਹਾ 'ਤੇ, ਇੱਥੇ ਵੀ ਮੁੰਡੇ ਆਉਂਦੇ ਨੇ, ਅਸੀਂ ਰੋਕੇ ਨੇ। ਹੁਣ ਰਾਤ ਠੰਡ ਪਈ ਰਹੀ ਆ, ਕੁਛ ਜਗ੍ਹਾ ਹੋਰ ਨੇ ਇੱਕ ਦੋ, ਉੱਥੇ ਵੀ ਅਸੀਂ ਕਿਹਾ ਵੀ ਤੁਸੀਂ ਭਾਈ ਇੱਥੇ ਇਕੱਠ ਨਾ ਕਰੋ। ਇਕੱਠ ਹੁੰਦਾ ਉਹਨੂੰ ਦੇਖ ਕੇ ਨਵਾਂ ਨਾ ਕੋਈ ਲੱਗੇ ਨਾਲ, ਪੁਰਾਣਾ ਤਾਂ ਕਰੇ ਰਿਹਾ, ਉਹਨੂੰ ਆਪਾਂ ਦਵਾਈ ਦਵਾ ਕੇ ਬਚਾ ਲਾਂਗੇ। ਜਿਹੜਾ ਨਵਾਂ ਲੱਗ ਗਿਆ ਉਹਨੂੰ ਆਪਾਂ ਇੱਕ ਨਾ ਪਤਾ ਲੱਗ ਜਾਂਦਾ ਅਗਲੇ ਨੂੰ। ਹੁਣ ਜਿਵੇਂ ਅਸੀਂ ਤੀਹ ਬੱਤੀ ਬੰਦੇ ਇਕੱਠੇ ਹੋ ਗਏ ਮੁੰਡੇ, ਉਹਦੇ ਨਾਲ ਫਰਕ ਬਹੁਤ ਪਿਆ ਇਹ ਚੀਜ਼ ਦਾ ਵੀ ਮਤਲਬ ਹੁਣ ਇਕੱਠੇ ਹੁੰਦੇ ਇੱਥੇ ਖੜ੍ਹ ਜਾਂਦੇ ਨੇ, ਉਹਨੂੰ ਦੇਖ ਕੇ ਕੋਈ ਸੁੱਖੇ ਦੇ ਹੀ ਲੱਗ ਗਿਆ, ਸੁੱਖੇ ਤੋਂ ਗਾਹਾਂ ਵੱਧ ਜਾਂਦਾ।
ਇਸ ਮਸਲੇ ਤੇ ਡੀਐਸਪੀ ਨਾਭਾ ਮਨਦੀਪ ਕੌਰ ਨੇ ਕਿਹਾ ਕਿ ਪਿੰਡ ਲੁਬਾਣਾ ਦੇ ਲੋਕਾਂ ਦੇ ਵੱਲੋਂ ਬਣਾਈ ਗਈ ਇਕੱਤੀ ਮੈਂਬਰੀ ਕਮੇਟੀ ਦਾ ਪੁਲਿਸ ਪੂਰਾ ਸਹਿਯੋਗ ਦੇਵੇਗੀ। ਉਹਨਾਂ ਕਿਹਾ ਕਿ ਪੁਲਿਸ ਦਾ ਵੀ ਮਕਸਦ ਹੈ ਕਿ ਨਸ਼ਾ ਬਿਲਕੁਲ ਬੰਦ ਹੋ ਜਾਵੇ।
ਟੇਕੂ ਪਿੰਡ ਦੇ ਵਿੱਚ ਆਏ ਹਾਂ ਤੇ ਇੱਥੇ ਅਸੀਂ ਇੱਕ ਮੀਟਿੰਗ ਕਰਨੀ ਸੀ ਰਿਗਾਰਡਿੰਗ ਡਰੱਗਸ ਨੂੰ ਲੈ ਕੇ, ਤੇ ਪਿੰਡ ਵਾਲਿਆਂ ਨੇ ਵੀ ਮਤਾ ਪਾਇਆ ਵੀ ਅਸੀਂ ਪਿੰਡ ਦੇ ਵਿੱਚ ਬਿਲਕੁਲ ਵੀ ਨਸ਼ਾ ਜਿਹੜਾ ਨਹੀਂ ਵਿਕਣ ਦਿੱਤਾ ਜਾਊਗਾ। ਔਰ ਨ- ਜਿਹੜੇ ਬੱਚੇ ਇੱਥੇ ਕਰਦੇ ਆ, ਇੱਥੋਂ ਪਿੰਡ ਦੀ ਇਹੀ ਸ਼ਿਕਾਇਤ ਆ ਰਹੀ ਸੀ ਵੀ ਇੱਥੋਂ ਦੇ ਬੱਚੇ ਜਿਹੜੇ ਆ ਬਾਹਰੋਂ ਨਸ਼ਾ ਲਿਆ ਕੇ ਉਹ ਕਰਦੇ ਆ। ਤੇ ਅਸੀਂ ਹੁਣ ਉਹਨਾਂ ਉਹਨਾਂ ਬੰਦਿਆਂ ਦੇ ਸਾਰਿਆਂ ਦੇ ਨਾਮ ਵੀ ਲੈ ਲਏ ਆ, ਤੇ ਸਾਡੀ ਪੂਰੀ ਕੋਸ਼ਿਸ਼ ਇਹੀ ਰਹੂਗੀ ਵੀ ਜਿਹੜੇ ਬੱਚੇ ਨਸ਼ਾ ਕਰਦੇ ਆ, ਪਹਿਲ ਦੇ ਆਧਾਰ ਤੇ ਪਹਿਲਾਂ ਤਾਂ ਉਹਨਾਂ ਨੂੰ ਐਡਮਿਟ ਕਰਵਾਇਆ ਜਾਵੇ ਹਸਪੀਟਲ ਦੇ ਵਿੱਚ। ਜਿਹੜੀ ਇਸ ਬਿਮਾਰੀ ਦੇ ਉੱਪਰ ਲੱਗੇ ਆ, ਪਹਿਲਾਂ ਉਹਨਾਂ ਨੂੰ ਉੱਥੋਂ ਸੇਫ ਕੀਤਾ ਜਾਵੇ, ਤੇ ਨਾਲ ਦੀ ਨਾਲ ਅਸੀਂ ਜਿਹੜੇ ਨਾਮ ਸਾਨੂੰ ਦੱਸੇ ਆ ਉਹਨਾਂ ਨੂੰ ਰਾਉਂਡ ਅਪ ਕਰਕੇ ਤੇ ਉਹਨਾਂ ਦੀ ਬਣਦੀ ਸਜ਼ਾ ਉਹਨਾਂ ਨੂੰ ਦਿੱਤੀ ਜਾਵੇ।
ਇੱਕ ਹਾਂ, ਕਮ- ਇਕੱਤੀ ਮੈਂਬਰੀ ਕਮੇਟੀ ਬਣੀ ਹੈ, ਇਹਨਾਂ ਨੂੰ ਬਹੁਤ ਤਰ੍ਹਾਂ ਦੀਆਂ ਕਠਿਨਾਈਆਂ ਆਉਣਗੀਆਂ, ਪੁਲਿਸ ਵੱਲੋਂ ਉਹਨਾਂ ਦਾ ਕੀ ਸਾਥ ਦਿੱਤਾ ਜਾਊ?
ਜੀ, ਇਹਨਾਂ ਨੇ ਸਾਨੂੰ ਕਾਫੀ ਜਿਹੜੀਆਂ ਟਿਪਸ ਦਿੱਤੀਆਂ ਹੋਈਆਂ ਆ, ਉਹ ਮੈਂ ਹੁਣ ਨਹੀਂ ਦੱਸ ਸਕਦੀ। ਉਹਨਾਂ 'ਤੇ ਅਸੀਂ ਪੂਰਾ ਕੰਮ ਕੀਤਾ ਜਾਊਗਾ। ਮੇਰੇ ਨਾਲ ਐਸ ਐਚ ਓ ਸਦਰ ਨਾਭੇ ਵੀ ਆਏ ਹੋਏ ਆ ਔਰ ਚੌਂਕੀ ਇੰਚਾਰਜ ਵੀ ਆਇਆ, ਤਾਂ ਅਸੀਂ ਉਹ ਸਾਰੇ ਪੁਆਇੰਟ ਜਿਹੜੇ ਨੋਟ ਕਰ ਲਏ ਕਰ ਲਏ ਆ ਤੇ ਸਾਡਾ ਹੁਣ ਉਹੀ ਫੋਕਸ ਰਹੂਗਾ ਜਿਹੜੇ ਇਹਨਾਂ ਨੇ ਪੁਆਇੰਟ ਦਿੱਤੇ ਆ। ਤੇ ਮੈਂ ਤੁਹਾਨੂੰ ਮਤਲਬ ਅੱਜ ਇੱਕ ਵਾਅਦਾ ਕਰਕੇ ਗਈ ਹਾਂ ਪਿੰਡ ਵਾਲਿਆਂ ਦੇ ਨਾਲ ਵੀ ਆਉਣ ਵਾਲੇ ਟਾਈਮ ਦੇ ਵਿੱਚ ਇੱਥੋਂ ਨਸ਼ਾ ਜਿਹੜਾ ਬਿਲਕੁਲ ਖਤਮ ਕੀਤਾ ਜਾਊਗਾ। ਮੈਂ ਇੱਕ ਇਹ ਵੀ ਇਹਨਾਂ ਨੂੰ ਮੈਸੇਜ ਦੇਣਾ ਚਾਹੁੰਦੀ ਹਾਂ ਵੀ ਬੱਚਿਆਂ ਨੂੰ ਪੜ੍ਹਾਈ ਦੇ ਨਾਲ ਨਾਲ ਖੇਡਾਂ ਜ਼ਰੂਰ ਕਰਾਉਣ। ਜਿਹੜਾ ਇਹ ਨਸ਼ੇ ਵਰਗੀ ਬਿਮਾਰੀ ਨੂੰ ਜੇ ਆਪਾਂ ਮਤਲਬ ਮਾਤ ਦੇਣੀ ਆ ਤੇ ਆਪਾਂ ਨੂੰ ਨਾਲ ਨਾਲ ਖੇਡਾਂ ਜ਼ਰੂਰ ਕਰਾਉਣੀਆਂ ਚਾਹੀਦੀਆਂ। ਜੇ ਪਿੰਡ ਦੇ ਵਿੱਚ ਖੇਡਾਂ ਦਾ ਮਾਹੌਲ ਹੋਊਗਾ ਤੇ ਬੱਚਿਆਂ ਨੂੰ ਜਿਹੜਾ ਆਪਾਂ ਇਹੋ ਜਿਹੇ ਬਿਮਾਰੀ ਤੋਂ ਦੂਰ ਰੱਖ ਸਕਦੇ ਹਾਂ।
ਪਿੰਡ ਨੇ ਬਹੁਤ ਵਧੀਆ ਉਪਰਾਲਾ ਕੀਤਾ, ਬਾਕੀ ਪਿੰਡਾਂ ਨੂੰ ਵੀ ਕੀ ਸੰਦੇਸ਼ ਦੇਣਾ ਚਾਹੋਗੇ ਵੀ ਬਾਕੀ ਪਿੰਡਾਂ ਨੂੰ ਵੀ ਇੱਦਾਂ ਦਾ ਇਕੱਤੀ ਕਮੇਟੀਆਂ ਬਣਾਉਣੀਆਂ ਚਾਹੀਦੀਆਂ ਨੇ ਜੀ?
ਜੀ, ਮੈਂ ਤਾਂ ਸਾਰੇ ਪੰਜਾਬ ਨੂੰ ਇਹ ਮੈਸੇਜ ਦੇਣਾ ਚਾਹੂੰਗੀ ਵੀ ਵੱਧ ਤੋਂ ਵੱਧ ਜਿਹੜੀਆਂ ਆ ਇੱਦਾਂ ਦੀਆਂ ਕਮੇਟੀਆਂ ਬਣਾਉਣ, ਇਕਜੁੱਟ ਹੋਣ। ਜਿੰਨਾ ਚਿਰ ਆਪਾਂ ਸਾਰੇ ਇਕੱਠੇ ਨਹੀਂ ਹੁੰਦੇ, ਇੱਦਾਂ ਦੀ ਬਿਮਾਰੀ ਨੂੰ ਮਾਤ ਆਪਾਂ ਨਹੀਂ ਪਾ ਸਕਦੇ। ਜੇ ਆਪਾਂ ਸਾਰੇ ਪੁਲਿਸ ਹੋ ਗਏ, ਸਿਵਲ ਪ੍ਰਸ਼ਾਸਨ ਹੋ ਗਿਆ, ਜੇ ਆਮ ਪਬਲਿਕ ਹੋ ਗਈ, ਜੇ ਸਾਰੇ ਆਪਾਂ ਇਕੱਠੇ ਹੋ ਕੇ ਇੱਕ ਮਾੜੇ ਕੰਮ 'ਤੇ ਕੰਮ ਕਰਾਂਗੇ ਨਾ, ਤੇ ਉਹਨੂੰ ਆਪਾਂ ਜ਼ਰੂਰ ਹਰਾ ਪਾਵਾਂਗੇ। ਤਾਂ ਮੇਰੇ ਸਾਰੇ ਪੰਜਾਬ ਵਾਸੀਆਂ ਨੂੰ ਇਹੀ ਅਪੀਲ ਆ ਵੀ ਜੇ ਆਪਾਂ ਆਪਣੀ ਨੌਜਵਾਨ ਪੀੜ੍ਹੀ ਨੂੰ ਬਚਾਉਣਾ ਆ ਤਾਂ ਆਪਾਂ ਨੂੰ ਇਕਜੁੱਟ ਹੋਣਾ।
ਕਹਿ ਦੱਸ ਦਈਏ ਕਿ ਨਸ਼ੇ ਨੂੰ ਜੜ੍ਹ ਤੋਂ ਖਤਮ ਕਰਨ ਦੇ ਵਾਸਤੇ ਅਤੇ ਪਿੰਡਾਂ ਦੀ ਨੁਹਾਰ ਬਦਲਣ ਦੇ ਵਾਸਤੇ ਹੁਣ ਪਿੰਡ ਦੀਆਂ ਪੰਚਾਇਤਾਂ ਦੇ ਵੱਲੋਂ ਵੀ ਆਪ ਮੁਹਾਰੇ ਅਜਿਹੇ ਫੈਸਲੇ ਲਏ ਜਾ ਰਹੇ ਨੇ ਤਾਂ ਕਿ ਪਿੰਡ ਦੇ ਵਿੱਚੋਂ ਨਸ਼ਾ ਖਤਮ ਕੀਤਾ ਜਾਵੇ। Haqeeqat TV Punjabi ਲਈ ਨਾਭਾ ਤੋਂ ਸੁਖਚੈਨ ਸਿੰਘ ਲੁਬਾਣਾ ਦੀ ਰਿਪੋਰਟ।